ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਪੰਜਾਬ ਸਰਕਾਰ ਨੇ ਦੁਬਾਰਾ ਜਿਹੜਾ ਪੱਤਰ ਜਾਰੀ ਕਰਕੇ ਲੱਖਾਂ ਪੈਨਸ਼ਨਰਸ ਦੇ ਲਈ ਇੱਕ ਲਿਆ ਇਤਿਹਾਸਿਕ ਫੈਸਲਾ। ਇਸ ਪੱਤਰ ਦੇ ਵਿੱਚ ਕੀ ਕੁਝ ਲਿਖਿਆ ਹੈ, ਪੂਰੀ ਜਾਣਕਾਰੀ ਦਵਾਂਗੇ, ਪਰ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਅੱਜ ਦੀ ਜਿਹੜੀ ਨਵੀਂ ਅਪਡੇਟ ਹੈ, ਜਿਹੜੀ ਇਸ ਫੈਸਲੇ ਦੇ ਵਿੱਚ ਜਿਹੜਾ ਨੋਸ਼ਨਲ ਐਗਰੀਮੈਂਟ ਦਾ ਦੇਣ ਦਾ ਫੈਸਲਾ ਕੀਤਾ ਗਿਆ ਹੈ ਔਰ ਇੱਕ ਏਰੀਅਰ ਦੀ ਵੀ ਗੱਲ ਜਿਹੜੀ ਹੈ, ਔਰ ਅੱਜ ਆਪਾਂ ਜਾਣਾਂਗੇ ਇਸ ਵੀਡੀਓ ਦੇ ਵਿੱਚ ਜਿਹੜਾ ਹੈ ਨੋਸ਼ਨਲ ਐਗਰੀਮੈਂਟ ਮਿਲੇਗੀ ਅਤੇ ਏਰੀਅਰ ਕਿੰਨਾ ਨੂੰ ਮਿਲੇਗਾ ਔਰ ਇਤਿਹਾਸਿਕ ਫੈਸਲਾ ਕੀ ਹੈ। ਜਿਵੇਂ ਕਿ ਆਪ ਸਭ ਨੂੰ ਇੱਕ ਪਹਿਲਾਂ ਹੀ ਵੀਡੀਓ ਬਣਾ ਕੇ ਦੱਸ ਚੁੱਕੇ ਆ, ਇਹ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਫੈਸਲਾ ਸੀ ਜਿਹੜਾ ਕਿ ਕਿਸੇ ਵੀ ਕਰਮਚਾਰੀ ਨੇ ਰਿਟਾਇਰ ਹੋਣ ਤੋਂ ਪਹਿਲਾਂ ਬਾਰਾਂ ਮਹੀਨੇ ਸਰਵਿਸ ਜਿਹੜੀ ਹੈ ਪੂਰੀ ਕਰ ਲਈ ਹੈ, ਪਰ ਉਹਨਾਂ ਨੂੰ ਇੰਕਰੀਮੈਂਟ ਨਹੀਂ ਮਿਲੀ ਅਤੇ ਉਹਨਾਂ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ। ਮੰਨ ਲਓ ਕਿਸੇ ਵੀ ਕਰਮਚਾਰੀ ਜਿਹੜੀ ਇੰਕਰੀਮੈਂਟ ਹੈ ਇੱਕ ਚਾਰ ਨੂੰ ਲੱਗਦੀ ਹੈ, ਚੌਥੇ ਮਹੀਨੇ ਦੇ ਪਹਿਲੀ ਤਰੀਕ ਅਤੇ ਇਕੱਤੀ ਮਾਰਚ ਨੂੰ ਰਿਟਾਇਰ ਹੋ ਜਾਂਦਾ ਹੈ, ਉਹਨੇ ਆਪਣੇ ਤਿੰਨ ਸੌ ਪੈਂਹਠ ਦਿਨ ਪੂਰੇ ਕਰ ਲਏ, ਪਰ ਉਹਨਾਂ ਨੂੰ ਇੰਕਰੀਮੈਂਟ ਨਹੀਂ ਦਿੱਤੀ ਜਾਂਦੀ ਸੀ। ਇਸ ਕਰਕੇ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਅਤੇ ਜਿਹਦੇ ਤੇ ਮਾਨਯੋਗ ਹਾਈ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਸੀ। ਜਿਸ ਕਰਮਚਾਰੀ ਦੀ ਬਾਰਾਂ ਮਹੀਨੇ ਪੂਰੇ ਹੋ ਗਏ ਹਨ, ਉਹਨਾਂ ਨੂੰ ਇੰਕਰੀਮੈਂਟ ਦਿੱਤਾ ਜਾਵੇ। ਸੋ ਅੱਜ ਪੰਜਾਬ ਸਰਕਾਰ ਨੇ ਇੱਕ ਦੁਬਾਰਾ ਪੱਤਰ ਜਾਰੀ ਕਰਕੇ ਜਿਹੜਾ ਹੈ ਉਹਨਾਂ ਨੂੰ ਲੱਖਾਂ ਮੁਲਾਜ਼ਮਾਂ ਨੂੰ ਜਿਹੜੀ ਖੁਸ਼ੀ ਪ੍ਰਦਾਨ ਕੀਤੀ ਹੈ, ਉਹਨਾਂ ਨੂੰ ਇੱਕ ਜਿਹੜਾ ਇੰਕਰੀਮੈਂਟ ਦਾ ਤੋਹਫਾ ਦਿੱਤਾ ਹੈ। ਮੰਨ ਲਓ ਦੋਸਤੋ ਕਿ ਮਾਨਯੋਗ ਹਾਈ ਕੋਰਟ ਦਾ ਫੈਸਲਾ ਲਾਗੂ ਕਰ ਦਿੱਤਾ ਗਿਆ ਹੈ, ਪਰ ਉਹਨਾਂ ਨੇ ਜਿਵੇਂ ਕਿ ਸਬਜੈਕਟ ਦੇ ਵਿੱਚ ਲਿਖਿਆ ਹੋਇਆ regarding grant of notional increment ਜਿਹੜਾ ਕਿ ਆਫਟਰ ਰਿਟਾਇਰਮੈਂਟ। ਹੁਣ ਇਹ ਨੋਸ਼ਨਲ ਇੰਕਰੀਮੈਂਟ ਦਾ ਕੀ ਮਤਲਬ ਹੈ, ਇੱਥੇ ਆਪਾਂ ਉਹਨਾਂ ਨੂੰ ਅੱਜ ਜਾਣਨ ਦੇ ਵਿੱਚ ਕੋਸ਼ਿਸ਼ ਕਰਾਂਗੇ। ਇਸ ਆਰਡਰ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਜਨਰਲਾਈਜ਼ ਕੀਤਾ ਕਿ ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਸੀ, ਜਿਹੜੇ ਪਟੀਸ਼ਨਰ ਸੀ, ਉਹਨਾਂ ਕਰਮਚਾਰੀ ਨੂੰ ਉਸ ਦਿਨ ਤੋਂ ਲੈ ਕੇ ਸਾਰਾ ਬਕਾਇਆ ਏਰੀਅਰ ਦਿੱਤਾ ਜਾਵੇਗਾ ਅਤੇ ਜਿਹੜੇ ਕਰਮਚਾਰੀ ਨਹੀਂ ਪਟੀਸ਼ਨ, ਜਿਹੜੇ ਪਟੀਸ਼ਨਰ ਸੀ, ਜਿਨ੍ਹਾਂ ਨੂੰ ਵੈਸੇ ਹੀ ਜਿਹੜਾ ਫਾਇਦਾ ਹੋ ਗਿਆ ਹੈ ਨੋਸ਼ਨਲ ਕਰਨ ਨਾਲ, ਉਹਨਾਂ ਨੂੰ ਨੋਸ਼ਨਲ ਐਗਰੀਮੈਂਟ ਦਿੱਤੀ ਜਾਵੇ। ਔਰ ਇਹਨਾਂ ਸਾਰੇ ਕਰਮਚਾਰੀਆਂ ਨੂੰ ਕੀ ਕਰਨਾ ਹੋਵੇਗਾ? ਇਹਨਾਂ ਸਾਰੇ ਕਰਮਚਾਰੀਆਂ ਨੂੰ ਦੁਬਾਰਾ ਰਿਵਾਈਜ਼ ਆਪਣਾ ਪੈਨਸ਼ਨ ਕਰਨਾ ਪਏਗਾ, ਯਾਨੀ ਕਿ ਉਹਨਾਂ ਨੂੰ ਰੀਫਿਕਸ਼ਨ ਹੋਣਾ ਦੀ ਜਿਹੜੀ ਹੈ ਦੁਬਾਰਾ ਹੋਵੇਗੀ ਉਹਨਾਂ ਦੀ, ਉਹਨਾਂ ਦਾ ਕੇਸ ਏਜੀ ਪੰਜਾਬ ਨੂੰ ਦੁਬਾਰਾ ਜਾਵੇਗਾ। ਇਹਦੇ ਵਿੱਚ ਇਹ ਹੈ ਕਿ ਕਿਸੇ ਵੀ ਕਰਮਚਾਰੀ ਨੂੰ ਘਾਟਾ ਨਹੀਂ ਪਵੇਗਾ। ਜੇਕਰ ਕਿਸੇ ਵੀ ਕਰਮਚਾਰੀ ਏਰੀਅਰ ਨਹੀਂ ਮਿਲਦਾ, ਪਰ ਬਾਕੀ ਚੀਜ਼ਾਂ ਨੂੰ ਜ਼ਰੂਰ ਮਿਲਣਗੀਆਂ, ਜਿਵੇਂ ਕਿ ਉਹਨਾਂ ਦੀ ਇੱਕ ਇੰਕਰੀਮੈਂਟ ਲੱਗੇਗੀ, ਉਹਨਾਂ ਦੀ ਪੈਨਸ਼ਨ ਦੇ ਵਿੱਚ ਜ਼ਿਆਦਾ ਨੇ ਤੇ ਚਾਰ ਹਜ਼ਾਰ ਦਾ ਘੱਟੋ ਘੱਟ ਵਾਧਾ ਹੋਵੇਗਾ ਔਰ ਉਹਨਾਂ ਦੀ ਗ੍ਰੈਚੁਇਟੀ, ਲੀਵ ਇਨਕੈਸ਼ਮੈਂਟ, ਕੰਮਿਊਟੇਸ਼ਨ ਦੇ ਵਿੱਚ ਸਭ ਕੁਝ ਉਹਨਾਂ ਨੂੰ ਮਿਲੇਗਾ ਅਤੇ ਲਗਭਗ ਮੇਰੇ ਹਿਸਾਬ ਦੇ ਨਾਲ ਨੱਬੇ ਹਜ਼ਾਰ ਤੋਂ ਲੈ ਕੇ ਜਿਹੜਾ ਕਿ ਲੈ ਕੇ ਲੱਖ ਰੁਪਏ ਤੱਕ ਹਰੇਕ ਕਰਮਚਾਰੀ ਨੂੰ ਫਾਇਦਾ ਜ਼ਰੂਰ ਹੋਵੇਗਾ। ਔਰ ਜਿਨ੍ਹਾਂ ਕਰਮਚਾਰੀਆਂ ਨੂੰ ਏਰੀਅਰ ਮਿਲੇਗਾ, ਉਹ ਜਿਹੜੇ ਕਰਮਚਾਰੀ ਹੈ ਜਿਹੜੇ ਤੋਂ ਪਟੀਸ਼ਨਰ ਬਣੇ ਨੇ ਜਾਂ ਤਾਂ ਦੋ ਸਾਲ ਪਹਿਲਾਂ ਜਾਂ ਤਿੰਨ ਸਾਲ ਪਹਿਲਾਂ, ਉਹਨਾਂ ਨੂੰ ਤਿੰਨ ਸਾਲ ਜਾਂ ਦੋ ਸਾਲ ਦਾ ਜਿਹੜਾ ਬਕਾਇਆ ਜਿਹੜਾ ਉਹ ਦਿੱਤਾ ਜਾਵੇਗਾ। ਸੋ ਸਾਰੇ ਹੀ ਪੈਨਸ਼ਨਰ ਲਈ ਜਿਹੜੇ ਹੈ ਕਿ ਬਾਰਾਂ ਮਹੀਨੇ ਸਰਵਿਸ ਪੂਰੀ ਕਰ ਚੁੱਕੇ ਨੇ ਪਰ ਇੰਕਰੀਮੈਂਟ ਨਹੀਂ ਸੀ ਮਿਲੀ, ਉਹਨਾਂ ਲਈ ਖੁਸ਼ਖਬਰੀ ਜਿਹੜੀ ਹੈ, ਖੁਸ਼ੀ ਦੀ ਜਿਹੜੀ ਇੱਕ ਖਬਰ ਹੈ ਅਤੇ ਉਹਨਾਂ ਨੂੰ ਉਹਨਾਂ ਦਾ ਰੀਫਿਕਸ਼ਨ ਜਿਹੜੀ ਹੈ ਦੁਬਾਰਾ ਹੋ ਕੇ ਕੇਸ ਉਹਨਾਂ ਦਾ ਦੁਬਾਰਾ ਰਿਵਾਈਜ਼ ਹੋਵੇਗਾ ਅਤੇ ਉਹਨਾਂ ਨੂੰ ਏਰੀਅਰ ਨੋਸ਼ਨਲ ਐਗਰੀਮੈਂਟ ਮਿਲੇਗਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਜ਼ਰੂਰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।